ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ Dr. Harpreet Singh ਹੈ। ਮੈਂ ਐਡਵਾਂਸ ਮਾਈਂਡ ਵੈਲਨੈਸ ਸੈਂਟਰ ਵਿੱਚ ਸੀਨੀਅਰ ਕੰਸਲਟੈਂਟ ਸਾਈਕੈਟਰਿਸਟ ਤੇ ਡਾਇਰੈਕਟਰ ਹਾਂ। ਦੋਸਤੋ, ਅੱਜ ਆਪਾਂ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਬਾਰੇ ਗੱਲ ਕਰਨ ਜਾ ਰਹੇ ਹਾਂ। ਆਪਾਂ ਉਸ ਟੌਪਿਕ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹੜਾ ਪਾਰਟ ਸਾਡੀ ਲਾਈਫ ਦਾ ਪਾਰਟ ਬੇਸਿਕਲੀ ਬਣ ਚੁੱਕਾ ਹੈ। ਆਪਾਂ ਗੱਲ ਕਰਨ ਜਾ ਰਹੇ ਹਾਂ MobileAddiction ਦੇ ਬਾਰੇ। ਅੱਜ ਆਪਾਂ ਦੇਖਦੇ ਹਾਂ ਹਰ ਕਿਸੇ ਕੋਲ ਮੋਬਾਈਲ ਹੈ, ਹੈ ਨਾ? ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ, ਈਵਨ ਬਜ਼ੁਰਗਾਂ ਤੱਕ। ਈਵਨ ਤੁਸੀਂ ਦੇਖੋ ਸਬਜ਼ੀ ਵਾਲਿਆਂ ਕੋਲ ਵੀ ਜਿਹੜਾ ਹੈ ਉਹ ਵੀ ਮੋਬਾਈਲ ਨਾਲ ਕੈਰੀ ਕਰਦੇ ਆ। ਤਾਂ ਮੋਬਾਈਲ ਸਾਡੀ ਲਾਈਫ ਦਾ ਇੱਕ ਇੰਟੀਗਰਲ ਪਾਰਟ ਬਣ ਚੁੱਕਾ ਹੈ। ਬਟ ਆਪਾਂ ਕਿਤੇ ਨਾ ਕਿਤੇ ਮੋਬਾਈਲ ਨੂੰ ਘੱਟ ਯੂਜ਼ ਕਰ ਰਹੇ ਹਾਂ, ਮੋਬਾਈਲ ਸਾਨੂੰ ਜ਼ਿਆਦਾ ਯੂਜ਼ ਕਰ ਰਹੇ ਹਾਂ, ਕਿਉਂਕਿ ਹੁਣ ਆਪਾਂ ਇਹਦੇ ਗੁਲਾਮ ਬਣਦੇ ਜਾ ਰਹੇ ਹਾਂ। ਤੁਸੀਂ ਦੇਖਿਆ ਹੋਏਗਾ ਘਰੇ ਅਗਰ ਕੋਈ ਛੋਟਾ ਬੱਚਾ ਹੈ, ਰੋਟੀ ਨਹੀਂ ਖਾ ਰਿਹਾ, ਤਾਂ ਉਹਦੀ ਮੰਮੀ ਕੀ ਕਰਦੀ ਹੈ, ਉਹਨੂੰ ਮੋਬਾਈਲ 'ਤੇ ਕਾਰਟੂਨ ਲਾ ਕੇ ਦੇ ਦਿੰਦੀ ਹੈ YouTube 'ਤੇ। ਕਿਉਂ ਲਗਾ ਕੇ ਦਿੰਦੀ? ਤਾਂ ਕਿ ਬੱਚੇ ਦਾ ਧਿਆਨ ਜਿਹੜਾ ਕਾਰਟੂਨ 'ਚ ਲੱਗਿਆ ਰਹੇ ਤਾਂ ਉਹਨੂੰ ਖਾਣਾ ਖਿਲਾਉਣਾ ਫਿਰ ਈਜ਼ੀ ਹੋ ਜਾਂਦਾ ਹੈ। ਖਾਣਾ ਖਿਲਾਉਣਾ ਤਾਂ ਈਜ਼ੀ ਹੋ ਜਾਂਦਾ ਹੈ, ਬਟ ਕਿਤੇ ਨਾ ਕਿਤੇ ਕਿਉਂਕਿ ਬੱਚੇ ਦਾ ਬ੍ਰੇਨ ਜਿਹੜਾ ਡਿਵੈਲਪਿੰਗ ਬ੍ਰੇਨ ਹੈ, ਅਤੇ ਜਦੋਂ ਡਿਵੈਲਪਿੰਗ ਬ੍ਰੇਨ ਨੂੰ ਆਪਾਂ ਸਕਰੀਨ ਦਾ ਯੂਜ਼ ਕਰਵਾਉਂਦੇ ਹਾਂ ਤਾਂ ਉਹ ਬ੍ਰੇਨ ਦੇ ਵਿੱਚ ਡੋਪਾਮਾਈਨ ਰਿਲੀਜ਼ ਹੁੰਦੀ ਹੈ, ਫਿਰ ਬੱਚੇ ਨੂੰ ਕਿਸੇ ਹੋਰ ਚੀਜ਼ ਤੋਂ ਮਜ਼ਾ ਨਹੀਂ ਆਉਂਦਾ ਅਤੇ ਉਹ ਬਾਰ-ਬਾਰ ਸਕਰੀਨ ਦੀ ਮੰਗ ਕਰਦਾ। ਤੁਸੀਂ ਇਹ ਵੀ ਦੇਖਿਆ ਹੋਏਗਾ ਜਦੋਂ ਬੱਚੇ ਨੂੰ ਫਿਰ ਪੇਰੈਂਟਸ ਨੂੰ ਲੱਗਦਾ ਕਿ ਹੁਣ ਜ਼ਿਆਦਾ ਦਿਖਾ ਰਹੇ ਹਾਂ, ਫਿਰ ਉਹ ਚੱਕ ਕੇ ਫੋਨ ਸਾਈਡ 'ਤੇ ਰੱਖਣ ਦੀ ਕੋਸ਼ਿਸ਼ ਕਰਦੇ ਅਤੇ ਬੱਚਾ ਰੋਣਾ ਸ਼ੁਰੂ ਕਰ ਦਿੰਦਾ, ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਕਿ ਮੈਨੂੰ ਫੋਨ ਚਾਹੀਦਾ। ਇਹ ਗੱਲ ਸਿਰਫ ਛੋਟੇ ਬੱਚਿਆਂ 'ਚ ਨਹੀਂ, ਈਵਨ ਵੱਡਿਆਂ 'ਚ ਵੀ ਦੇਖੀ ਜਾ ਰਹੀ ਹੈ। ਵੱਡੇ ਬੱਚੇ ਵੀ ਦੇਖੋ ਸਕੂਲ ਦੀ ਪੜ੍ਹਾਈ 'ਚ ਜਿਵੇਂ ਹੁਣ ਔਨਲਾਈਨ ਕੰਮ ਹੈਗਾ, ਕੰਮ ਕਰਦੇ ਕਰਦੇ ਔਨਲਾਈਨ ਕਿਤੇ ਨਾ ਕਿਤੇ ਹੋਰ ਪਹੁੰਚ ਜਾਂਦੇ, ਸੋਸ਼ਲ ਮੀਡੀਆ ਦੀ ਸਾਈਟਸ 'ਤੇ ਪਹੁੰਚ ਜਾਂਦੇ ਆ, ਚੈਟਿੰਗ ਕਰਨ ਲੱਗ ਜਾਂਦੇ ਆ, ਜਾਂ ਕਈ ਬੱਚੇ ਪੋਰਨ ਵਗੈਰਾ ਦੇਖਣ ਲੱਗ ਜਾਂਦੇ ਆ। ਸੋ ਇਹ ਅਕਰੋਸ ਏਜ ਗਰੁੱਪ ਹੁੰਦਾ ਜਾ ਰਿਹਾ। ਈਵਨ ਅਡਲਟਸ ਵੀ ਜਿਹੜੇ ਵੱਡੇ ਕੰਮ ਵੀ ਕਰਦੇ ਆ, ਉਹਨਾਂ ਦੇ ਵਿੱਚ ਵੀ ਡਿਸਟਰੈਕਸ਼ਨ ਮੋਬਾਈਲ ਕਰਕੇ ਕਾਫੀ ਆ ਜਾਂਦੀ, ਕਾਫੀ ਟਾਈਮ ਵੇਸਟ ਕਰ ਲੈਂਦੇ ਆ, ਐਨਰਜੀ ਵੇਸਟ ਕਰ ਲੈਂਦੇ ਆ। ਸੋ ਅੱਜ ਇਸ ਵਿਸ਼ੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੋ ਗਈ ਹੈ, ਕਿਉਂਕਿ ਸਾਡਾ ਕਾਫੀ ਸਾਰਾ ਟਾਈਮ ਅਤੇ ਐਨਰਜੀ ਜਿਹੜੀ ਹੈ ਇਸ 'ਤੇ ਵੇਸਟ ਹੋ ਜਾਂਦੀ ਹੈ। ਅਤੇ ਜੇ ਛੋਟੇ ਬੱਚਿਆਂ ਦੇ ਲੈਵਲ 'ਤੇ ਆਪਾਂ ਗੱਲ ਕਰੀਏ, ਉੱਥੇ ਜ਼ਿਆਦਾ ਇੰਪੋਰਟੈਂਟ ਇਸ ਲਈ ਹੋ ਜਾਂਦਾ ਕਿਉਂਕਿ ਡਿਵੈਲਪਿੰਗ ਬ੍ਰੇਨ ਹੈ। ਬੱਚੇ ਦੀ ਬ੍ਰੇਨ ਦੀ ਡਿਵੈਲਪਮੈਂਟ ਜਿਹੜੀ ਹੈ 80% ਤੱਕ ਤਾਂ 5 ਸਾਲ ਦੀ ਉਮਰ ਤੱਕ ਹੋ ਜਾਂਦੀ ਹੈ। ਉਸ ਤੋਂ ਬਾਅਦ ਵੀ 25 ਸਾਲ ਤੱਕ ਪ੍ਰੀ ਫਰੰਟਲ ਕੋਰਟੈਕਸ ਦੀ ਡਿਵੈਲਪਮੈਂਟ ਹੁੰਦੀ ਰਹਿੰਦੀ ਹੈ। ਸੋ ਬੱਚੇ ਕਿਉਂਕਿ ਬ੍ਰੇਨ ਪੂਰਾ ਡਿਵੈਲਪ ਨਹੀਂ ਹੁੰਦਾ, ਮੈਚਿਓਰ ਨਹੀਂ ਹੁੰਦਾ, ਤਾਂ ਉਹਨੂੰ ਕੰਟਰੋਲ ਨਹੀਂ ਕਰ ਪਾਉਂਦੇ। ਵੱਡਿਆਂ 'ਚ ਫਿਰ ਵੀ ਕੁਛ ਹੱਦ ਤੱਕ ਕੰਟਰੋਲ ਹੁੰਦਾ, ਬੱਚਿਆਂ 'ਚ ਤਾਂ ਬਿਲਕੁਲ ਨਹੀਂ ਹੁੰਦਾ। ਸੋ WHO ਦੇ ਮੁਤਾਬਿਕ 2 ਸਾਲ ਤੋਂ ਘੱਟ ਬੱਚਿਆਂ ਨੂੰ ਤਾਂ ਬਿਲਕੁਲ ਵੀ ਸਕਰੀਨ ਨਹੀਂ ਦੇਣੀ ਚਾਹੀਦੀ, ਬਟ ਆਪਣੇ ਇੱਥੇ ਦੇਖਿਆ ਗਿਆ ਹੈ ਕਿ 1 ਸਾਲ ਤੋਂ ਘੱਟ ਬੱਚੇ ਤੋਂ ਹੀ ਸਕਰੀਨ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਹ ਬੱਚਿਆਂ ਲਈ ਦਿਮਾਗ ਲਈ ਇੱਕ ਜ਼ਹਿਰ ਦੇ ਤਰੀਕੇ ਨਾਲ ਕੰਮ ਕਰਦੀ ਹੈ, ਕਿਉਂਕਿ ਬੱਚੇ ਦੇ ਵਿੱਚ ਜਿਹੜਾ ਉਹਦੀ ਜਿਹੜੀ ਹੁਣ ਬੱਚੇ ਜਿਹੜੇ ਕਾਰਟੂਨ ਦੇਖਦੇ ਆ, ਕਾਰਟੂਨ ਜਿਹੜੇ ਤੁਸੀਂ ਦੇਖਿਆ ਹੋਏਗਾ ਉਹ ਆਪਸ 'ਚ ਇੰਟਰੈਕਟ ਕਰਦੇ ਆ, ਉਹ ਜ਼ਿਆਦਾ ਮੂਵਮੈਂਟ ਜ਼ਿਆਦਾ ਸ਼ੋਅ ਕਰਦੇ ਆ। ਫਾਸਟ ਮੂਵਮੈਂਟ ਨਾਲ ਕੀ ਹੁੰਦਾ, ਬੱਚੇ ਦਾ ਫੋਕਸ ਨਹੀਂ ਸੈੱਟ ਹੋ ਪਾਉਂਦਾ, ਕੋਂਸਨਟਰੇਸ਼ਨ 'ਚ ਦਿੱਕਤ ਆਉਂਦੀ ਹੈ। ਕੋਂਸਨਟਰੇਸ਼ਨ 'ਚ ਦਿੱਕਤ ਆਉਣ ਕਰਕੇ ਬੱਚੇ ਤੋਂ ਅੱਗੇ ਜਾ ਕੇ ਵੱਡੀਆਂ ਕਲਾਸਾਂ 'ਚ ਜਾਂਦੇ ਆ, ਪੜ੍ਹਾਈ 'ਤੇ ਫੋਕਸ ਨਹੀਂ ਕਰ ਪਾਉਂਦੇ, ਈਵਨ ਚੰਚਲ ਜ਼ਿਆਦਾ ਹੋ ਜਾਂਦੇ, ਇੱਕ ਜਗ੍ਹਾ ਟਿਕ ਕੇ ਬਹਿਣਾ ਵੀ ਉਹਨਾਂ ਨੂੰ ਔਖਾ ਲੱਗਦਾ ਹੈ।
ਅਕਸਰ ਅੱਜ ਦੀ ਡੇਟ 'ਚ ਆਪਾਂ ਜਦੋਂ ਡਿਸਕਸ਼ਨ ਕਰਦੇ ਹਾਂ, ADHD ਦੀ ਪ੍ਰੋਬਲਮ ਕਾਫੀ ਵੱਧ ਗਈ ਹੈ। ADHD ਤੋਂ ਮੇਰਾ ਮਤਲਬ ਹੈ attention deficit hyper activity disorder. ਇਸ ਤੋਂ ਇਲਾਵਾ ਕਿਉਂਕਿ ਹੁਣ ਜਦੋਂ ਪੇਰੈਂਟਸ ਬਿਜ਼ੀ ਨੇ, ਪੇਰੈਂਟਸ ਕੋਲ ਟਾਈਮ ਨਹੀਂ ਹੈਗਾ ਬੱਚਿਆਂ ਨਾਲ ਗੱਲ ਕਰਨ ਲਈ, ਅਤੇ ਪੇਰੈਂਟਸ ਬੱਚਿਆਂ ਨੂੰ ਫੋਨ ਦੇ ਦਿੰਦੇ ਨੇ, ਅਤੇ ਫੋਨ 'ਤੇ ਬੱਚੇ ਵੀਡੀਓਜ਼ ਤਾਂ ਦੇਖਦੇ ਰਹਿੰਦੇ ਆ, ਬਟ ਬੱਚਿਆਂ ਦੀ ਇੰਟਰੈਕਸ਼ਨ ਨਹੀਂ ਹੁੰਦੀ, ਉਹਨਾਂ ਦੀ ਜਿਹੜੀ ਸੋਸ਼ਲ ਇੰਟਰੈਕਸ਼ਨ ਡਿਵੈਲਪ ਨਹੀਂ ਹੋ ਪਾਉਂਦੀ, ਜਿਹਦੇ ਕਰਕੇ ਵਰਚੁਅਲ ਔਟਿਜ਼ਮ ਨਾਮ ਦੀ ਬਿਮਾਰੀ ਬੱਚਿਆਂ 'ਚ ਆ ਰਹੀ ਹੈ, ਜਿਹਦੇ 'ਚ ਕੀ ਹੁੰਦਾ ਹੈ, ਬੱਚਿਆਂ ਨੂੰ ਇੰਟਰੈਕਟ ਕਰਨ 'ਚ ਦਿੱਕਤ ਆਉਂਦੀ ਹੈ। ਬੱਚੇ ਆਪਣੇ ਆਪ 'ਚ ਮਸਤ ਰਹਿੰਦੇ ਆ, ਆਪਣੇ ਗੈਜਟਸ 'ਚ ਹੀ ਮਸਤ ਰਹਿੰਦੇ ਆ, ਬਟ ਜਦੋਂ ਉਹਨਾਂ ਨੂੰ ਸੋਸ਼ਲਾਈਜ਼ ਕਰਨਾ ਹੁੰਦਾ, ਉਹਨਾਂ ਨੂੰ ਬੜੀ ਐਨਜ਼ਾਇਟੀ ਹੁੰਦੀ ਹੈ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਸਾਡੇ ਕੋਲ ਕਈ ਪੇਰੈਂਟਸ ਆਏ ਆਪਣੇ ਬੱਚਿਆਂ ਨੂੰ ਲੈ ਕੇ, ਕਈਆਂ ਨੂੰ ਬੋਲਣ ਦੀ ਪ੍ਰੋਬਲਮ ਆ ਰਹੀ ਸੀ, ਅਤੇ ਉਦੋਂ ਜਦੋਂ ਹਿਸਟਰੀ ਲਿੱਤੀ ਗਈ ਤਾਂ ਦੇਖਿਆ ਗਿਆ ਕਿ ਮਾਵਾਂ ਕਿਉਂਕਿ ਆਪਣੀਆਂ ਵਰਕਿੰਗ ਸੀਗੀਆਂ, ਫਾਦਰ ਵੀ ਵਰਕਿੰਗ ਸੀ, ਅਤੇ ਘਰੇ ਕਈ ਵਾਰ ਉਹ ਮੇਡਸ 'ਤੇ ਸਾਰੇ ਬੱਚਿਆਂ ਨੂੰ ਛੱਡ ਜਾਂਦੇ ਸੀਗੇ ਕਿ ਮੇਡਸ ਜਿਹੜੀ ਬੱਚੇ ਦਾ ਧਿਆਨ ਰੱਖੇਗੀ। ਅਤੇ ਮੇਡ ਜਿਹੜੀ ਆ ਉਹ ਬੱਚੇ ਨੂੰ, ਕਿਉਂਕਿ ਉਹਦੇ ਕੋਲ ਸੀਗਾ ਕਿ ਬੱਚੇ ਨੂੰ ਕਿਸ ਤਰ੍ਹਾਂ ਆਪਾਂ ਬਿਜ਼ੀ ਕਰ ਦਈਏ, ਤਾਂ ਉਹ ਮੋਬਾਈਲ ਲਗਾ ਕੇ ਦੇ ਦਿੰਦੀ ਸੀ ਅਤੇ ਬੱਚਾ ਆਪਣਾ ਖਾਂਦਾ ਪੀਂਦਾ ਰਹਿੰਦਾ ਸੀ ਮੋਬਾਈਲ ਦੇਖ ਕੇ, ਨਾ ਇੰਜੋਏ ਕਰ ਲੈਂਦਾ। ਮੇਡ ਨੂੰ ਸੀ ਚਲ ਮੇਰੀ ਸਿਰਦਰਦੀ ਘਟੀ। ਬਟ ਕਿਉਂਕਿ ਬੱਚਾ ਕੋਈ ਸੋਸ਼ਲੀ ਇੰਟਰੈਕਟ ਕਰਨ ਵਾਲਾ ਬੰਦਾ ਨਹੀਂ ਸੀ ਅਤੇ ਬੱਚੇ ਦੀ ਇੰਟਰੈਕਸ਼ਨ ਹੀ ਡਿਵੈਲਪ ਨਹੀਂ ਹੋਈ, ਉਹਨੂੰ ਸਪੀਚ ਪ੍ਰੋਬਲਮਸ ਆਉਣ ਲੱਗ ਗਈਆਂ। ਸੋ ਜਦੋਂ ਇਹ ਹਿਸਟਰੀ ਲੈ ਕੇ ਆਪਾਂ ਪੇਰੈਂਟਸ ਨੂੰ ਇਹ ਗੱਲ ਸਮਝਾਈ ਕਿ ਤੁਸੀਂ ਥੋੜ੍ਹਾ ਟਾਈਮ ਛੁੱਟੀਆਂ ਲੈ ਕੇ ਘਰੇ ਬੈਠੋ ਅਤੇ ਬੱਚੇ ਨਾਲ ਗੱਲਬਾਤ ਕਰੋ, ਇੰਟਰੈਕਟ ਕਰੋਗੇ, ਅਤੇ ਥੋੜ੍ਹੇ ਦਿਨ 'ਚ ਦੇਖਿਆ ਗਿਆ ਕਿ ਬੱਚੇ ਦੀ ਸਪੀਚ ਕਾਫੀ ਅੱਛੀ ਤਰੀਕੇ ਨਾਲ ਡਿਵੈਲਪ ਹੋ ਗਈ। ਸੋ ਇੱਥੋਂ ਪੇਰੈਂਟਸ ਨੇ ਰੀਅਲਾਈਜ਼ ਕੀਤਾ ਕਿ ਫਿਰ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਕਿੰਨਾ ਜ਼ਰੂਰੀ ਹੈ। ਠੀਕ ਹੈ ਨਾ, ਆਪਾਂ ਥੋੜ੍ਹਾ ਟਾਈਮ ਬਚਾ ਤਾਂ ਲੈਂਦੇ ਹਾਂ, ਠੀਕ ਹੈ ਕਿ ਆਪਾਂ ਬੱਚਿਆਂ ਨੂੰ ਬਿਜ਼ੀ ਕਰ ਦਿੱਤਾ, ਬਟ ਜੇ ਅੱਜ ਆਪਾਂ ਬੱਚਿਆਂ ਨਾਲ ਟਾਈਮ ਸਪੈਂਡ ਨਹੀਂ ਕਰਾਂਗੇ ਤਾਂ ਉਹਨਾਂ ਦੀ ਕਿਤੇ ਨਾ ਕਿਤੇ ਬ੍ਰੇਨ ਡਿਵੈਲਪਮੈਂਟ 'ਤੇ ਅਸਰ ਪੈ ਰਿਹਾ। ਇਸੇ ਤਰੀਕੇ ਨਾਲ ਜੇ ਆਪਾਂ ਦੇਖੀਏ ਕਿ ਬੱਚੇ ਕਿਉਂਕਿ ਮੋਬਾਈਲ 'ਤੇ ਜ਼ਿਆਦਾ ਟਾਈਮ ਡਿਪੈਂਡ ਕਰਦੇ ਆ, ਤਾਂ ਅੱਗੇ ਜਾ ਕੇ ਵੀ ਉਹਨਾਂ ਨੂੰ ਹੋਰ ਐਡਿਕਸ਼ਨ ਦਾ ਵੀ ਰਿਸਕ ਰਹਿੰਦਾ ਹੈ, ਕਿਉਂਕਿ ਜੇ ਮੋਬਾਈਲ ਡੋਪਾਮਿਨ ਜ਼ਿਆਦਾ ਰਿਲੀਜ਼ ਕਰਾਉਂਦੀ ਹੈ, ਫਿਰ ਉਹ ਡੋਪਾਮਿਨ ਕਿਸੇ ਹੋਰ ਚੀਜ਼ ਨਾਲ ਰਿਲੀਜ਼ ਨਹੀਂ ਹੁੰਦੀ, ਅਤੇ ਇਹੀ ਬੱਚੇ ਜਦੋਂ ਥੋੜ੍ਹੇ ਵੱਡੇ ਹੁੰਦੇ ਨੇ, ਹੋਰ ਨਸ਼ਿਆਂ ਦਾ ਵੀ ਰਿਸਕ ਉਹਨਾਂ 'ਚ ਵੱਧ ਜਾਂਦਾ। ਅੱਜ ਕੱਲ੍ਹ ਤੁਸੀਂ ਸੁਣਿਆ ਹੋਏਗਾ ਵੇਪਿੰਗ ਦੇ ਇੰਸੀਡੈਂਟਸ ਬੜੇ ਵੱਧ ਗਏ ਨੇ ਸਕੂਲ ਦੇ ਵਿੱਚ। ਅਤੇ ਜਦੋਂ ਇਹਨਾਂ ਬੱਚਿਆਂ ਨੂੰ ਵੀ ਇਵੈਲੂਏਟ ਕੀਤਾ ਗਿਆ ਕਿ ਛੋਟੇ ਲੈਵਲ 'ਤੇ ਸਕਰੀਨ ਦੀ ਐਡਿਕਸ਼ਨ ਜ਼ਿਆਦਾ ਸੀ, ਉਹ ਕਿਤੇ ਨਾ ਕਿਤੇ ਹੁਣ ਇੱਕ ਐਡਿਕਸ਼ਨ ਜਿਹੜੀ ਨਾਲ ਦੂਜੀ ਐਡਿਕਸ਼ਨ ਨੂੰ ਬੜਾਵਾ ਦਿੰਦੀ ਹੈ। ਸੋ ਆਪਾਂ ਜੇ ਛੋਟੇ ਲੈਵਲ 'ਤੇ ਚੀਜ਼ਾਂ ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦਈਏ ਤਾਂ ਇਹ ਚੀਜ਼ਾਂ ਤੋਂ ਆਪਾਂ ਅੱਗੇ ਜਾ ਕੇ ਬਚ ਸਕਦੇ ਹਾਂ। ਇਹਦੇ ਲਈ ਜ਼ਰੂਰੀ ਹੈ ਕਿ ਬੱਚਿਆਂ ਨੂੰ ਅੱਛੀ ਰੋਲ ਮਾਡਲਿੰਗ ਦਿੱਤੀ ਜਾਏ, ਕਿਉਂਕਿ ਘਰੇ ਪੇਰੈਂਟਸ ਹੁੰਦੇ ਨੇ ਅਤੇ ਪੇਰੈਂਟਸ ਨੂੰ ਦੇਖ ਕੇ ਹੀ ਬੱਚੇ ਸਿੱਖਦੇ ਨੇ। ਹੁਣ ਜੇ ਬੱਚਾ ਪੇਰੈਂਟ ਨੂੰ ਦੇਖੇਗਾ ਕਿ ਪੇਰੈਂਟ ਜਿਹੜਾ ਘਰ ਆ ਕੇ ਵੀ ਫੋਨ ਲਗਾਤਾਰ ਸਕਰੋਲ ਕਰ ਰਿਹਾ, ਦੇਖਿਆ ਬੱਚੇ ਦਾ ਵੀ ਇੰਟਰਸਟ ਹੁੰਦਾ, ਬੱਚੇ ਨੂੰ ਲੱਗਦਾ ਇਹ ਚੀਜ਼ ਨੋਰਮਲ ਹੈ। ਸੋ ਬੱਚੇ ਵੀ ਉਹੀ ਚੀਜ਼ ਨੂੰ ਕਾਪੀ ਕਰਦੇ ਆ, ਕਿਉਂਕਿ ਬੱਚੇ ਤਾਂ ਕੱਚੀ ਮਿੱਟੀ ਦੀ ਤਰ੍ਹਾਂ ਹੁੰਦੇ ਆ, ਉਹਨਾਂ ਨੂੰ ਜਿੱਦਾਂ ਤੁਸੀਂ ਉਹਨਾਂ ਨੂੰ ਗਰੂਮ ਕਰੋਗੇ ਉੱਦਾਂ ਬਣ ਜਾਣਗੇ। ਸੋ ਅਗਰ ਬੱਚਿਆਂ ਦਾ ਮੋਬਾਈਲ ਛੁਡਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਅੱਛੀ ਐਗਜ਼ਾਮਪਲ ਸੈੱਟ ਕਰੋ, ਆਪ ਖੁਦ ਉਹਨੂੰ ਉਸ ਚੀਜ਼ ਨੂੰ ਫੋਲੋ ਕਰੋ। ਆਪ ਬੱਚਿਆਂ ਦੇ ਸਾਹਮਣੇ ਆਪਾਂ ਕਿਤਾਬ ਵਗੈਰਾ ਪੜ੍ਹ ਸਕਦੇ ਹਾਂ, ਜਾਂ ਜਦੋਂ ਆਪਾਂ ਘਰ ਹੁੰਦੇ ਹਾਂ ਆਪਾਂ ਮੋਬਾਈਲ ਨੂੰ ਇੱਕ ਲੈਂਡਲਾਈਨ ਦੀ ਤਰ੍ਹਾਂ ਯੂਜ਼ ਕਰੀਏ, ਸਾਈਡ 'ਤੇ ਰੱਖ ਦਈਏ।
ਕਿਉਂਕਿ ਆਪਾਂ ਇਹ ਘਰ ਦਾ ਰੂਲ ਬਣਾ ਲਾਂਗੇ ਤਾਂ ਸਾਰੇ ਲੋਕ ਉਸ ਚੀਜ਼ ਨੂੰ ਫੋਲੋ ਕਰਨਗੇ ਅਤੇ ਸਕਸੈਸਫੁਲ ਹੋਣ ਦਾ ਚਾਂਸ ਜ਼ਿਆਦਾ ਰਹਿੰਦਾ। ਨਹੀਂ ਤਾਂ ਅਗਰ ਆਪਾਂ ਖੁਦ ਨਹੀਂ ਫੋਲੋ ਕਰਾਂਗੇ ਅਤੇ ਬੱਚਿਆਂ ਤੋਂ ਐਕਸਪੈਕਟ ਕਰਾਂਗੇ ਤਾਂ ਬੱਚੇ ਉਹ ਕਰ ਨਹੀਂ ਪਾਉਣਗੇ। ਬਾਕੀ ਕੁਛ ਚੀਜ਼ਾਂ ਜਿਹੜੀਆਂ ਨੇ ਧਿਆਨ ਰੱਖੀਆਂ ਜਾਣ ਕਿ ਘਰੇ ਕੁਛ ਏਰੀਆਜ਼ ਜਿਹੜੇ ਨੇ ਮੋਬਾਈਲ ਫਰੀ ਹੋਣੇ ਚਾਹੀਦੇ ਨੇ, ਜਿਵੇਂ ਖਾਣਾ ਖਾਣ ਲੱਗਿਆਂ ਨਾ ਫੋਨ ਹੋਵੇ ਨਾ ਟੀਵੀ ਹੋਵੇ। ਖਾਣਾ ਖਾਣ ਲੱਗਿਆਂ ਆਰਾਮ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਖਾਣਾ ਖਾਈਏ ਤਾਂ ਕਿ ਖਾਣੇ ਨੂੰ ਇੰਜੋਏ ਕਰ ਸਕੀਏ। ਇੱਕ ਤਾਂ ਮਾਈਂਡਫੁਲ ਈਟਿੰਗ ਹੋਏਗੀ, ਆਪਾਂ ਨੂੰ ਖਾਣੇ ਦਾ ਹੀ ਪਤਾ ਆਪਾਂ ਕੀ ਖਾ ਰਹੇ ਹਾਂ। ਨਹੀਂ ਤਾਂ ਮੋਬਾਈਲ ਦੇਖਦੇ ਦੇਖਦੇ ਖਾਂਦੇ ਖਾਂਦੇ ਪਤਾ ਵੀ ਨਹੀਂ ਲੱਗਦਾ ਕੀ ਖਾ ਰਹੇ ਹਾਂ ਅਤੇ ਖਾਣੇ ਨੂੰ ਵੀ ਇੰਜੋਏ ਨਹੀਂ ਕਰ ਪਾਉਂਦੇ। ਪਲੱਸ ਕਈ ਵਾਰ ਆਪਾਂ ਜ਼ਿਆਦਾ ਖਾ ਲੈਂਦੇ ਹਾਂ, ਜਿਹਦੇ ਨਾਲ ਕੀ ਹੁੰਦਾ ਕਿ ਮੋਟਾਪੇ ਦੀ ਪ੍ਰੋਬਲਮ ਵੀ ਵੱਧ ਜਾਂਦੀ ਹੈ, ਇੰਡਾਈਜੈਸ਼ਨ ਦੇ ਇਸ਼ੂਜ਼ ਵੀ ਆ ਜਾਂਦੇ ਹੈ। ਸੋ ਮਾਈਂਡਫੁਲ ਈਟਿੰਗ ਨਹੀਂ ਹੋ ਪਾਉਂਦੀ। ਮਾਈਂਡਫੁਲ ਈਟਿੰਗ ਦਾ ਮਤਲਬ ਇਹ ਹੈ ਕਿ ਆਪਾਂ ਜਿਹੜੀ ਚੀਜ਼ ਨੂੰ ਕਰ ਰਹੇ ਹਾਂ, ਜਿਵੇਂ ਖਾਣਾ ਖਾ ਰਹੇ ਹਾਂ, ਤਾਂ ਪੂਰਾ ਆਪਾਂ ਧਿਆਨ ਰੱਖ ਕੇ ਖਾਈਏ, ਕੀ ਖਾ ਰਹੇ ਹਾਂ ਉਹਨੂੰ ਮਹਿਸੂਸ ਕਰੀਏ, ਆਪਣੇ ਟੰਗ 'ਤੇ ਕਿਵੇਂ ਟੇਸਟ ਆ ਰਿਹਾ, ਮੂੰਹ 'ਚ ਉਹਦਾ ਕਿਵੇਂ ਫਲੇਵਰ ਆ ਰਿਹਾ ਹੈ ਨਾ, ਅਤੇ ਉਹਨੂੰ ਆਪਾਂ ਹੌਲੀ ਹੌਲੀ ਕਰਕੇ ਚਬਾ ਕੇ ਅੱਛੇ ਤਰੀਕੇ ਨਾਲ ਠਹਿਰਾਵ ਨਾਲ ਖਾਈਏ। ਬਾਕੀ ਆਪਾਂ ਸੌਣ ਦੇ ਟਾਈਮ ਜਿਹੜਾ ਮੋਬਾਈਲ ਦਾ ਇਸਤੇਮਾਲ ਬਿਲਕੁਲ ਨਾ ਕਰੀਏ। ਬੈੱਡ ਨੂੰ ਵੀ ਆਪਾਂ ਮੋਬਾਈਲ ਫਰੀ ਕਰਨਾ, ਕਿਉਂਕਿ ਅਦਰਵਾਈਜ਼ ਕੀ ਹੈ, ਆਪਾਂ ਸੌਣ ਤੋਂ ਪਹਿਲਾਂ ਵੀ ਫੋਨ ਨੂੰ ਫੜ ਲੈਂਦੇ ਹਾਂ, ਫਿਰ ਆਪਾਂ ਫੋਨ 'ਤੇ ਲੱਗੇ ਰਹਿੰਦੇ ਹਾਂ, ਨੀਂਦ ਦਾ ਟਾਈਮ ਡਿਲੇ ਹੋ ਜਾਂਦਾ, ਜਿਹੜਾ ਬਾਡੀ ਦਾ ਨੈਚੁਰਲ ਰਿਦਮ ਹੈ ਖਰਾਬ ਹੋ ਜਾਂਦਾ ਹੈ। ਅਤੇ ਇਸ ਲਈ ਆਪਾਂ ਸੌਣ ਤੋਂ ਇੱਕ ਘੰਟਾ ਪਹਿਲਾਂ ਜਿਹੜਾ ਆਪਾਂ ਫੋਨ ਬਿਲਕੁਲ ਬੰਦ ਰੱਖਣਾ, ਅਦਰਵਾਈਜ਼ ਮੈਲਾਟੋਨਿਨ ਨਾਮ ਦੀ ਜਿਹੜੀ ਹਾਰਮੋਨ ਹੈ ਉਹਦਾ ਲੈਵਲ ਸਪਰੈਸ ਹੋ ਜਾਂਦਾ ਅਤੇ ਨੀਂਦ ਦਾ ਨੈਚੁਰਲ ਰਿਦਮ ਖਰਾਬ ਹੋ ਜਾਂਦਾ ਹੈ। ਬਾਕੀ ਆਪਾਂ ਕੋਸ਼ਿਸ਼ ਕਰੀਏ ਫੇਸ ਟੂ ਫੇਸ ਇੰਟਰੈਕਸ਼ਨ 'ਚ ਜ਼ੋਰ ਦਈਏ। ਬਾਕੀ ਆਪਾਂ ਹੋਬੀਜ਼ ਵਗੈਰਾ ਡਿਵੈਲਪ ਕਰੀਏ ਹੁਣ, ਕਿਉਂਕਿ ਜੇ ਮੋਬਾਈਲ ਨਹੀਂ ਦੇਖਣਾ ਬੱਚਿਆਂ ਨੂੰ ਹੋਰ ਕੁਛ ਤਾਂ ਚਾਹੀਦਾ ਨਾ। ਮੋਬਾਈਲ ਨੂੰ ਆਪਾਂ ਰਿਪਲੇਸ ਕਰ ਸਕਦੇ ਹਾਂ ਆਊਟਡੋਰ ਐਕਟੀਵਿਟੀਜ਼ ਨਾਲ। ਆਪਾਂ ਗਾਰਡਨ ਜਾਂ ਪਾਰਕ ਵਾਕ ਲਈ ਜਾ ਸਕਦੇ ਹਾਂ ਜਾਂ ਬੱਚਿਆਂ ਨੂੰ ਕੋਈ ਸਪੋਰਟਸ ਜਾਂ ਕੋਈ ਗੇਮ 'ਚ ਇੰਕਰੇਜ ਕਰ ਸਕਦੇ ਹਾਂ। ਈਵਨ ਆਪਾਂ ਪਹਿਲਾਂ ਤੁਹਾਨੂੰ ਯਾਦ ਹੋਏਗਾ ਆਪਾਂ ਕੈਰਮ ਬੋਰਡ, ਲੂਡੋ ਹੈ ਨਾ, ਇਹ ਚੀਜ਼ਾਂ ਖੇਡਦੇ ਹੁੰਦੇ ਸੀ, ਚੈੱਸ ਵਗੈਰਾ ਖੇਡਦੇ ਸੀਗੇ। ਅੱਜ ਕੱਲ੍ਹ ਬੱਚੇ ਇਹ ਚੀਜ਼ਾਂ ਵੀ ਨਹੀਂ ਖੇਡਦੇ। ਆਪਾਂ ਗੁੱਲੀ ਡੰਡਾ ਖੇਡਦੇ ਸੀ, ਛੁਪਣ ਛੁਪਾਈ ਖੇਡਦੇ ਸੀਗੇ। ਅੱਜ ਕੱਲ੍ਹ ਉਹ ਚੀਜ਼ਾਂ ਵੀ ਮਿਸਿੰਗ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਬੱਚਿਆਂ ਨੂੰ ਸਿਰਫ ਗੇਮਸ ਹੀ ਖੇਡਣੀਆਂ ਅੱਛੀਆਂ ਲੱਗਦੀਆਂ ਅਤੇ ਫੋਨ 'ਤੇ ਅੱਛੀਆਂ ਲੱਗਦੀਆਂ। ਸੋ ਅਗਰ ਆਪਾਂ ਬੱਚਿਆਂ ਨੂੰ ਉਹਨਾਂ ਗੇਮਸ ਤੋਂ ਹਟਾਉਣਾ ਤਾਂ ਬੱਚਿਆਂ ਨੂੰ ਆਊਟਡੋਰ ਗੇਮਸ ਇੰਕਰੇਜ ਕਰਨੀਆਂ ਪੈਣਗੀਆਂ, ਹੈ ਨਾ। ਥੋੜ੍ਹਾ ਫਿਜ਼ੀਕਲੀ ਬੱਚੇ ਹੈਲਦੀ ਰਹਿਣਗੇ, ਕਿਉਂਕਿ ਮੋਬਾਈਲ 'ਤੇ ਬੱਚੇ ਬੈਠੇ ਰਹਿਣਗੇ ਮੋਟਾਪੇ ਦਾ ਵੀ ਰਿਸਕ ਵੱਧ ਜਾਂਦਾ, ਬੈਠੇ ਬੈਠੇ ਪੇਟ ਬਾਹਰ ਨੂੰ ਆਉਣ ਲੱਗ ਜਾਂਦਾ। ਫਿਰ ਨੈਕ ਦੀਆਂ ਪ੍ਰੋਬਲਮਸ ਹੈ ਨਾ, ਕਿਉਂਕਿ ਗਰਦਨ ਅਕੜੀ ਰਹਿੰਦੀ ਬਾਰ ਬਾਰ ਬੈਠੇ ਰਹਿੰਦੇ, ਸਰਵਾਈਕਲ ਦੀ ਪ੍ਰੋਬਲਮ ਬਹੁਤ ਇੰਕਰੀਜ਼ ਹੋ ਗਈ ਹੈ, ਹੈਡੇਕ ਦੀ ਪ੍ਰੋਬਲਮ ਬੜੀ ਇੰਕਰੀਜ਼ ਹੋ ਗਈ ਹੈ, ਸਪੀਚ ਪ੍ਰੋਬਲਮ ਤਾਂ ਆਪਾਂ ਆਲਰੇਡੀ ਡਿਸਕਸ ਕਰ ਹੀ ਲਿਆ। ਇਸ ਤੋਂ ਇਲਾਵਾ ਐਂਗਰ ਇਸ਼ੂਜ਼ ਬਹੁਤ ਵੱਧ ਜਾਂਦੇ ਜਿਹੜੇ ਬੱਚੇ ਫੋਨ ਜ਼ਿਆਦਾ ਯੂਜ਼ ਕਰਦੇ ਹੈ। ਡਿਪਰੈਸ਼ਨ, ਐਨਜ਼ਾਈਟੀ ਦਾ ਰਿਸਕ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਜ਼ਿਆਦਾ ਫੋਨ ਪ੍ਰੋਲੋਂਗਡ ਆਪਾਂ ਯੂਜ਼ ਕਰਦੇ ਹਾਂ। ਸੋ ਆਪਾਂ ਇਹਨਾਂ ਸਾਰੀਆਂ ਪ੍ਰੋਬਲਮਸ ਤੋਂ ਬਚ ਸਕਦੇ ਹਾਂ। ਸੋ ਜਿਹੜੀਆਂ ਆਪਾਂ ਚੀਜ਼ਾਂ ਡਿਸਕਸ ਕੀਤੀਆਂ, ਸਮਰਾਈਜ਼ ਮੈਂ ਕਰ ਦੇਣਾ। ਇੱਕ ਤਾਂ ਪੇਰੈਂਟਸ ਰੋਲ ਮਾਡਲ ਬਣਨ, ਖੁਦ ਫੋਨ ਦਾ ਯੂਜ਼ ਘੱਟ ਕਰਨ ਤਾਂ ਕਿ ਬੱਚੇ ਉਸ ਚੀਜ਼ ਨੂੰ ਫੋਲੋ ਕਰ ਪਾਉਣ। ਘਰੇ ਮੋਬਾਈਲ ਫੋਨ ਨੂੰ ਸਿਰਫ ਲੈਂਡਲਾਈਨ ਦੀ ਤਰ੍ਹਾਂ ਯੂਜ਼ ਕੀਤਾ ਜਾਏ। ਫੋਨ ਦਾ ਇਸਤੇਮਾਲ ਜਿੱਥੇ ਜ਼ਰੂਰੀ ਹੈ ਉਦੋਂ ਕੀਤਾ ਜਾਏ, ਕਿਸੇ ਨੂੰ ਜ਼ਰੂਰੀ ਮੈਸੇਜ ਦੇਣਾ ਜਾਂ ਕਿਸੇ ਨੂੰ ਜ਼ਰੂਰੀ ਕਾਲ ਕਰਨੀ ਉਦੋਂ ਕੀਤਾ ਜਾਏ। ਬਾਕੀ ਐਂਟਰਟੇਨਮੈਂਟ ਲਈ ਆਪਾਂ ਥੋੜ੍ਹਾ ਟਾਈਮ ਸੈੱਟ ਕਰ ਸਕਦੇ ਹਾਂ ਕਿ ਥੋੜ੍ਹਾ ਟਾਈਮ ਕੋਈ ਅੱਛੀ ਚੀਜ਼ਾਂ ਦੇਖੀਏ, ਸੁਣੀਏ, ਪੜ੍ਹੀਏ, ਕਿਉਂਕਿ ਤਾਂ ਮੋਬਾਈਲ ਦੀ ਕੁਆਂਟਿਟੀ ਵੀ ਵੱਧ ਗਈ ਹੈ ਅਤੇ ਦੂਜਾ ਕੁਆਲਿਟੀ ਦਾ ਕੰਟੈਂਟ ਜਿਹੜਾ ਕੰਟੈਂਟ ਦੀ ਕੁਆਲਿਟੀ ਵੀ ਘੱਟ ਗਈ ਹੈ, ਕਿਉਂਕਿ ਜੋ ਚੀਜ਼ਾਂ ਆਪਾਂ ਦੇਖਦੇ ਹਾਂ, ਸੁਣਦੇ ਹਾਂ, ਪੜ੍ਹਦੇ ਹਾਂ, ਉਹ ਚੀਜ਼ਾਂ ਮਨ 'ਤੇ ਅਸਰ ਕਰਦੀਆਂ। ਅਗਰ ਆਪਾਂ ਨੈਗੇਟਿਵ ਕੰਟੈਂਟ ਦੇਖਾਂਗੇ, ਸੁਣਾਂਗੇ, ਪੜ੍ਹਾਂਗੇ ਤਾਂ ਨੈਗੇਟਿਵ ਥੋਟਸ ਆਉਣਗੇ। ਅਤੇ ਇਸ ਲਈ ਕੁਆਲਿਟੀ ਦਾ ਵੀ ਧਿਆਨ ਰੱਖੋ।
ਬਾਕੀ ਆਪਣਾ ਫਿਜ਼ੀਕਲ ਐਕਟੀਵਿਟੀਜ਼ ਜਾਂ ਹੋਬੀਜ਼ ਨੂੰ ਇਨਕਰੇਜ ਕਰੋ, ਸੋ that ਇਸ ਜਿਹੜੀ ਚੀਜ਼ ਵੱਲ ਬੱਚਿਆਂ ਦਾ ਇੰਟਰਸਟ ਘਟੇ। ਬਾਕੀ ਫਿਰ ਵੀ ਅਗਰ ਬੱਚੇ ਨੂੰ ਕੰਟਰੋਲ ਕਰਨਾ ਔਖਾ ਲੱਗਦਾ, ਤੁਸੀਂ ਸਾਡੇ ਕੋਲ ਲੈ ਕੇ ਆ ਸਕਦੇ ਹੋ। ਅਸੀਂ ਕਾਉਂਸਲਿੰਗ ਰਾਹੀਂ ਜਾਂ ਕਈ ਵਾਰ ਇੰਪਲਸਿਵਿਟੀ ਬੱਚਿਆਂ 'ਚ ਬਹੁਤ ਜ਼ਿਆਦਾ ਹੁੰਦੀ ਹੈ ਤੇ ਕੁਝ ਮੈਡੀਸਿਨਸ ਰਾਹੀਂ ਵੀ ਇਹ ਐਡਿਕਸ਼ਨ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਅਦਰਵਾਈਜ਼ ਕੀ ਹੈ ਕਿ ਇਹ ਮੋਬਾਈਲ ਜਿਹੜਾ ਹੈ ਬੱਚਿਆਂ ਦੇ ਦਿਮਾਗ ਨੂੰ ਕਮਜ਼ੋਰ ਕਰਕੇ ਉਹਨਾਂ ਦੀ ਆਉਣ ਵਾਲੀ ਲਾਈਫ ਨੂੰ ਬਹੁਤ ਬੁਰੇ ਤਰੀਕੇ ਨਾਲ ਪ੍ਰਭਾਵਿਤ ਕਰੇਗਾ। ਸੋ ਸਾਇਲੈਂਟਲੀ ਸਫਰ ਕਰਨ ਦੀ ਲੋੜ ਨਹੀਂ। ਅਗਰ ਆਪ ਜੀ ਨੂੰ ਲੱਗਦਾ, ਅਗਰ ਆਪ ਵੀ ਸਫਰ ਕਰ ਰਹੇ ਹੋ ਜਾਂ ਬੱਚੇ ਵੀ ਸਫਰ ਕਰ ਰਹੇ ਹੈ, ਤਾਂ ਇਗਨੋਰ ਨਾ ਕਰੋ ਤੇ ਉਹਨਾਂ ਨੂੰ ਲੈ ਕੇ ਆਓ ਤਾਂ ਕਿ ਉਹਨਾਂ ਦੀ ਟਾਈਮਲੀ ਹੈਲਪ ਕਰਕੇ ਉਹਨਾਂ ਦੀ ਲਾਈਫ ਨੂੰ ਪ੍ਰੋਡਕਟਿਵ ਬਣਾਇਆ ਜਾ ਸਕੇ। ਧੰਨਵਾਦ।